ਚਾਹ ਦਾ ਲੰਗਰ ਚੱਲਦਾ ਜੀ ਬਾਕੀ ਬਲੱਡ ਆ ਜੀ ਬੈਰੈਡੂ ਚਲਾ ਦਿੱਦੀ ਜੀ ਜੋ ਵੀ ਆਏ ਸਾਡੇ ਕੋਲ ਸੰਗਤ ਮੈਂ ਠੰਡਾ ਜਲ ਵੀ ਚੱਲੇਗਾ ਹੁਣੇ ਸਭ ਕੁਝ ਚੱਲੇਗਾ ਉਹਦੇ ਨਾਲ ਅਡੀਰਾ ਨਿਸ਼ੀਦਾ ਸਾਹਿਬ ਦੇ ਅੰਦਰ ਰਾਤ ਨੂੰ 9:30 ਤੋਂ 10:00 ਤੱਕ ਜੋੜਿਆਂ ਦੀ ਸੇਵਾ ਹੁੰਦੀ ਆ ਹੁੰਦੀ ਆ ਉਹ ਕੋਈ ਸੰਗਤ ਹੁੰਦੀ ਆ ਚੰਡੀਗੜ੍ਹ ਤੋਂ ਬਠਿੰਡੇ ਤੋਂ ਰਾਜਸਥਾਨ ਤੋਂ ਔਰ ਵੱਖਰੇ ਵੱਖਰੇ ਇਸ਼ਾਰਾ ਤੋਂ ਬਾਲੀ ਕੰਟਰੀ ਆ ਜੋ ਵੀ ਸੰਗਤ ਹੁੰਦੀ ਆ 8 ਵੀ ਆ ਜਾਂਦਾ 70 ਵੀ ਆ ਜਾਂਦਾ 350 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੇਵਾ ਦੇ ਵਿੱਚ ਲਾਂ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਇੱਥੇ ਮੌਜੂਦ ਹਾਂ ਗੁਰਦੁਆਰਾ ਸ਼ੈਗਨ ਸਾਹਿਬ ਜੀ ਦੇ ਬਾਹਰ ਤੇ ਦੱਸਦੇ ਕਿ ਅੱਜ ਜਿੱਥੇ ਕਿ ਪਹਿਰਾ ਸਾਹਿਬ ਕੱਟਣ ਲਈ ਲੱਖਾਂ ਦੀ ਤਦਾਰ ਤੇ ਸੰਗਤ ਜੋ ਗੁਰੂ ਘਰ ਦੇ ਵਿੱਚ ਪਹੁੰਚਦੀ ਆ ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜੋ ਆ ਗੁਰਸਿੱਖ ਸੰਗਤਾਂ ਵੱਲੋਂ ਕੀਤੀ ਜਾਂਦੀ ਆ ਤਾਂ ਅੱਜ ਅਸੀਂ ਜਿਹੜੀ ਸੇਵਾ ਤੜਨਾ ਸਾਂਝੀ ਕਰ ਰਹੇ ਹਾਂ ਇੱਥੇ ਜੋ ਆ ਚਾਹ ਦਾ ਲੰਗਰ ਚਾਹ ਦੇ ਨਾਲ ਦੁੱਧ ਛੋਡੇ ਦਾ ਲੰਗਰ ਤਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਇਹਨਾਂ ਗੁਰਸਿੱਖ ਵੀਰਾਂ ਵੱਲੋਂ ਲਗਾਏ ਜਾਂਦੇ ਨੇ ਹਾਲਾਂਕਿ ਜੇਕਰ ਗੱਲ ਕਰਨ ਲਈਏ ਤਾਂ ਹੈਗੇ ਤਾਂ ਕੀਰਤਨੀਏ ਸਿੰਘ ਨੇ ਪਰ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਇਹ ਸੇਵਾ ਕਰਨ ਵਾਸਤੇ ਜੋ ਇੱਥੇ ਇਕੱਠੇ ਹੁੰਦੇ ਨੇ ਸਾਡੇ ਨਾਲ ਮੌਜੂਦ ਵੀ ਹੈਗੇ ਨੇ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਖਾਲਸਾ ਵਾਹਿ ਫਤਿਹ ਜੀ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਤਾਂ ਲੱਖਾਂ ਦੀ ਦਰ ਤੇ ਜਿੱਦਾਂ ਕਿ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਆ ਤਾਂ ਤੁਸੀਂ ਕੀਰਤਨੀਏ ਸਿੰਘ ਹੋ ਕੇ ਅੱਜ ਦੇ ਦਿਨ ਕਿਹੜੀ-ਕਿਹੜੀ ਸੇਵਾ ਇੱਥੇ ਜੋ ਬਾਬਾ ਜੀ ਅਸੇ ਚਾਹ ਦਾ ਲੰਗਰ ਚੱਲਦਾ ਜੀ। ਬਾਕੀ ਬਲੱਡ ਆਈ ਬੈਲਟ ਚਲਾ ਦਿੱਤੀ ਜੀ। ਜੋ ਵੀ ਆਏ ਸਾਡੇ ਕੋਲ ਸੰਗਤ ਮੈਂ ਠੰਡਾ ਜਲ ਵੀ ਚੱਲੇਗਾ ਹੁਣੇ। ਸਭ ਕੁਝ ਚੱਲੇਗਾ ਉਹਦੇ ਨਾਲ। ਆਈ ਗੁਰੂ ਜੀ ਐਡਾ ਤੁਸੀਂ ਕੀ ਕੀਰਤਨ ਵਗੈਰਾ ਕਰਦੇ ਹੋ? ਕੀਰਤਨੀਆਂ ਸਿੰਘ। ਹਾਂਜੀ ਬਾਬਾ ਜੀ। ਕੀਰਤਨ। ਕਿੱਥੇ ਕਰਦੇ? ਇਹ ਅਸੀਂ ਬੁੱਧਵਾਰ ਤੇ ਛੜੀਵਾਰ ਕੇ ਤਾਂ ਲੋਕਾਂ ਦੇ ਘਰਾਂ 'ਚ ਕਰੀਦਾ। ਇਹ ਬੁੱਧਵਾਰ ਤੇ ਛੜੀਵਾਰ ਕੀਰਤਨ ਕਰੀਦਾ ਹੈ। ਤੇ ਹੋਰ ਜਿ ਆਪਣੀ ਜਿ ਤਰ੍ਹਾਂ ਪਿਛੇ ਪਾਣੀ ਆਇਆ ਸੀ ਪਾਣੀ ਦੇ ਵਿੱਚ ਆਪਾਂ ਸੇਵਾ ਲਈ ਮਤਲਕੀ ਲੋਕਾਂ ਨੂੰ ਰਸਤਾ ਪਹਾਈ ਕੋਟੋ ਕੋਟ ਆਪਣੇ 20 25 ਟਰੱਕ ਰੋਜ਼ ਜਾਂਦੇ ਸੀ ਰਸਤੇ ਵਾਸਤੇ ਇਹ ਸੋਸਾਇਟੀ ਬਣੀ ਆ ਜੀ ਤੰਤਨ ਪਪਾ ਦੀਪ ਸਿੰਘ ਸੇਵਕ ਜਥਾ ਨਿਸ਼ਕਾਮ ਕੀਰਤਨ ਚਾਟੀਵਣ ਚੌਂਗ ਸੇਵਕ ਜਥਾ ਜੋੜੇ ਘਰ ਵੱਲ ਤੇ ਰੋਜ਼ ਆਡੀ ਨਾਲ ਸਿਧਾਂਤ ਸਾਹਿਬ ਦੇ ਅੰਦਰ ਰਾਤ ਨੂੰ 9:30 ਤੋਂ 10:30 ਤੱਕ ਜੋੜਿਆਂ ਦੀ ਸੇਵਾ ਹੁੰਦੀ ਆ ਇਹਦੇ ਇਹਦੇ ਬਾਬਾ ਜੀ ਸੇਵਾ ਲੈ ਲੈ ਰਹੇ ਨੇ ਅਸੀਂ ਅਸੀਂ ਤੇ ਉਹਨਾਂ ਦੇ ਦਾਸ ਆ ਇਹਨਾਂ ਦੇ ਇਹਦੇ ਮੁੱਖ ਸੇਵਾਦਾਰ ਹੀਰੇ ਭਾਜੀ ਆ ਬਿੱਟੂ ਭਾਜੀ ਰਾਜੂ ਭਾਜੀ ਆ ਗਿੰਦੀ ਭਾਜੀ ਆ ਇਹ ਸਾਡੇ ਸੇਵਾਦਾਰ ਮੁੱਖ ਸੇਵਾਦਾਰ ਇਹ ਹੈਗੇ ਆ ਹੈਗੇ ਮਨ ਨੂੰ ਸ਼ਾਂਤੀ ਮਿਲਦੀ ਕਿਉਂਕਿ ਅਇਦੇ ਦਿਨ ਜਿੱਥੇ ਕਿ ਦੂਦਰਾਜਤ ਸੰਗਤ ਇੱਥੇ ਪਹੁੰਚਦੀ ਆ ਤਾਂ ਤੁਸੀਂ ਇੱਥੇ ਹੋ ਕੇ ਕਿੰਨਾ ਕੁ ਵਧੀਆ ਲੱਗਦਾ ਕਿ ਗੁਰੂ ਘਰ ਪਹੁੰਚ ਕੇ ਜੋ ਸੇਵਾ ਕਰਦੇ ਹਾਂ ਹਾਂਜੀ ਬਹੁਤ ਵਧੀਆ ਲੱਗਦਾ ਹੈ ਬਾਬਾ ਜੀ ਦੀ ਬਹੁਤ ਕਿਰਪਾ ਹੁੰਦੀ ਆ ਉਹ ਕੋਈ ਸੰਗਤ ਹੁੰਦੀ ਆ ਚੰਡੀਗੜ੍ਹ ਤੋਂ ਬਠਿੰਡੇ ਤੋਂ ਰਾਜਸਥਾਨ ਤੋਂ ਔਰ ਵੱਖਰੇ-ਵੱਖਰੇ ਸ਼ਹਿਰਾਂ ਤੋਂ ਬਾਲੀ ਕੰਟਰੀਆਂ ਜੋ ਵੀ ਸੰਗਤ ਹੁੰਦੀ ਆ ਉਹ ਆਵਾਂਗੇ ਦੱਸਦੀ ਆ ਕਿ ਸਾਨੂੰ ਆ ਪ੍ਰੋਬਲਮ ਹੀ ਬਾਬਾ ਜੀ ਨੇ ਪੰਜ ਦੁਪਹਿਰੇ ਗਈ ਪੰਜਾਬੀ ਜੋ ਤਿੰਨ ਦੁਪਹਿਰੇ ਕੀਤੇ ਬਾਬਾ ਜੀ ਦੀ ਫੁੱਲ ਕਿਰਪਾ ਹੋ ਗਈ ਆ ਬਿਲਕੁਲ ਸਹੀ ਹੋ ਗਿਆ ਸੰਗਤ ਬਾਬਾ ਜੀ ਕਿਰਪਾ ਕਰਦੇ ਆ ਬੱਬਾ ਜੀ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫਾਂ ਹੈ ਕੋਈ ਹੋਰ ਪ੍ਰੋਬਲਮ ਹੈ ਇਹ ਤਾਂ ਤੁਹਾਡੇ ਆ ਘਰ ਆਣ ਕੇ ਮਿਲ ਕੇ ਆਦਵ ਚਪਹਿਰਾ ਦੇਣ ਤੇ ਆਪਣੀ ਆਪਣੀਆਂ ਗਰੀਆਂ ਉਹਨਾਂ ਦੇ ਦੋਖੇ ਆ ਉਹ ਸਹੀ ਕਰਨ ਵਾਹਿਗੁਰੂ ਜੀ ਕਿੰਨੇ ਕੁਇੰਟਲ ਜਿਹੜਾ ਦੁੱਧ ਅਜ ਦੇ ਦੇਣ ਤੁਸੀਂ ਇੱਥੇ ਸੇਵਾ ਦੇ ਵਿੱਚ ਵਰਤਦੇ ਭਾਈ ਜਿੰਨਾ ਆਏ ਲਾਈ ਜਾਈਦਾ ਵਾ ਫਿਰ ਵੀ ਇੱਕ ਐਸਟੀਵੇਟ ਹੁੰਦਾ ਕਿੰਨੇ ਕੁਇੰਟਲ ਦੁੱਧ ਆਇਆ ਤਾਂ ਇੰਨਾ ਲੱਗ ਗਿਆ ਬੱਬਾ ਜੀ 60 ਵੀ ਆ ਜਾਂਦਾ 70 ਵੀ ਆ ਜਾਂਦਾ ਵਾ ਉਹ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੇਵਾ ਦੇ ਵਿੱਚ ਲੱਗਦਾ ਹਾਂਜੀ ਹਾਂਜੀ ਕਿੱਥੋ ਕਿੱਥੋ ਵੀਰ ਤੁਹਾਡੇ ਨਾਲ ਇੱਥੇ ਪਹੁੰਚ ਕੇ ਜਿਹੜੀ ਸੇਵਾ ਨਾ ਭਾਈ ਇਹ ਕੋਈ ਗਰਦਾਸਪੁਰ ਤੋਂ ਆ ਰਹੇ ਆ ਕੋਈ ਪਰੋਈਪੁਰ ਤੋਂ ਆ ਰਹੇ ਆ ਭਾਜੀ ਮਤਲਬ ਕਿ ਇੱਥੋਂ ਲੱਗ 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 ਇਲਾਕਿਆਂ ਜੋਂ ਆ ਰਹੇ ਆ ਸਾਰੇ ਜੀ ਹਾਂਜੀ ਭਾਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਦੀ ਜਿਹੜੀ ਇੱਥੇ ਸੇਵਾ ਖਾਸ ਤੌਰ ਦੇ ਉਤੇ ਕੀਤੀ ਜਾਂਦੀ ਆ ਤਾਂ ਇਹ ਤਸਵੀਰਾਂ ਖਾਸ ਤਸਵੀਰਾਂ ਜੋ ਤੁਹਾਡਾ ਨਾਲ ਸਾਂਝਾ ਕਰ ਰਹੇ ਆ ਗੁਰਦੁਆਰਾ ਸ਼ਹੀਦਗੰਗ ਸਾਹਿਬ ਜੀ ਦੇ ਬਾਹਰੋਂ ਤਾਂ ਕੀਰਤਨੀਏ ਸਿੰਘ ਖਾਸ ਤੌਰ ਦੇ ਉਤੇ ਅੱਜ ਦੇ ਦਿਨ ਜਿੱਥੇ ਕਿ ਅਕਸਰ ਤੁਸੀਂ ਵੇਖਦੇ ਹੋ ਕਿ ਜਿਹੜੇ ਗੁਰਸਿੱਖ ਵੀਰ ਜੋ ਕੀਰਤਨ ਕਰਦੇ ਨੇ ਅਕਸਰ ਗੁਰੂ ਘਰਾਂ ਦੇ ਵਿੱਚ ਵੇਖਦੇ ਨੇ ਪਰ ਉੱਥੇ ਹੀ ਅੱਜ ਤੁਸੀਂ ਵੇਖ ਸਕਦੇ ਹੋ ਕਿ ਇੱਕ ਇਹ ਵੀ ਰੂਪ ਕੀਰਤਨੀਏ ਸਿੰਘਾਂ ਦਾ ਇੱਕ ਇਹ ਵੀ ਰੂਪ ਹੈਗਾ ਕਿ ਜਿਹੜੀ ਸੇਵਾ ਗੁਰੂ ਘਰ ਦੇ ਬਾਹਰ ਸੰਗਤ ਦੀ ਸੇਵਾ ਕਰ ਰਹੇ ਨੇ ਤਾਂ ਖਾਸ ਤੌਰ ਦੇ ਉਤੇ ਇੱਥੇ ਪਹੁੰਚ ਕੇ ਜੋ ਚਾਹ ਦੀ ਸੇਵਾ ਉਸ ਦੇ ਨਾਲ ਨਾਲ ਜਿਹੜੀ ਆ ਠੰਡੇ ਦੁੱਧ ਦੀ ਵੀ ਸੇਵਾ ਜਿਹੜੀ ਇੱਥੇ ਕੀਤੀ ਜਾਂਦੀ ਹੈ ਇਹਨਾਂ ਵੱਲੋਂ ਤਾਂ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਕੈਮਰਾਮੈਨ ਸੁਨਜੀਤ ਕੁਮਾਰ ਦੇ ਨਾਲ ਲੱਖੇ ਸੁਨੇਕ ਜਗਬਾਨੀ ਟੀਵੀ ਸ਼੍ਰੀ ਹਮਸਾ ਸਾਈਂ